ਜਦ ਵੀ ਬਾਬਾ ਸਾਹਿਬ ਅੰਬੇਦਕਰ ਦੇ ਵਿਸ਼ੇ 'ਚ ਕੋਈ ਵੀ ਕੰਮ ਹੁੰਦਾ, ਉਸ 'ਚ ਜਿਹੜੀ ਮਨੂਵਾਦੀ ਤਾਕਤ ਆ, ਪਤਾ ਨਹੀਂ ਉਹਨਾਂ ਨੂੰ ਕਿਆ ਦੁੱਖ ਤਕਲੀਫ ਹੈ। ਤੇ ਇੱਕ ਮਾਡਰਨ ਲੈਬੋਰਟਰੀ ਵਾਲਾ ਕੋਈ ਉਹਨੇ ਸਾਡੇ ਬੋਰਡ ਦੇ ਉੱਪਰ ਬੋਰਡ ਲਾਇਆ ਹੋਇਆ ਤੇ ਸਾਨੂੰ ਪੂਰਾ ਹੀ ਜਿਹੜੀ ਸ਼ੰਕਾ ਹੈ ਕਿ ਜਿਹੜੇ ਬਾਕੀ ਬੋਰਡ ਵੀ ਪਟੇ ਆ, ਕਿ ਹੋ ਸਕਦਾ ਹੈ ਮਾਡਰਨ ਜਿਹੜਾ ਲੈਬੋਰਟਰੀ ਵਾਲਾ ਇਹਨਾਂ ਦੇ ਹੀ ਹੱਥ ਹੋਏ। ਕਿਰਪਾ ਕਰਕੇ ਸ਼ਹਿਰ ਦੇ ਮਾਹੌਲ ਨੂੰ ਨਾ ਖਰਾਬ ਕਰੋ। ਰਾਜਪੁਰੇ ਦਾ ਸ਼ਹਿਰ ਦਾ ਮਾਹੌਲ ਜੋ ਖਰਾਬ ਹੋਏਗਾ, ਉਹਦਾ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਏਗਾ। ਇਹ ਵਿਤਕਰਾ ਅਸੀਂ ਹੁਣ ਝੱਲਾਂਗੇ ਨਹੀਂ, ਬਹੁਤ ਹੋ ਗਏ ਆ ਜਿਹੜਾ ਸ਼ਾਂਤ ਰਹਿਣ ਦੀ ਗੱਲਾਂ। ਚਿੰਨ੍ਹਿਤ ਕਰਕੇ ਕਿ ਬਾਬਾ ਸਾਹਿਬ ਦੀ ਜਿਹੜੀ ਹੈ ਫੋਟੋਆਂ ਪਾੜੀ ਜਾਣ ਤੇ ਇੱਕ ਸਾਨੂੰ ਬਾਬਾ ਸਾਹਿਬ ਦੇ ਅਨੁਯਾਈਆਂ ਨੂੰ ਤੰਗ ਕੀਤਾ ਜਾ ਰਿਹਾ ਇੱਥੇ।
ਰਾਜਪੁਰਾ ਸ਼ਹਿਰ ਦੇ ਵਿੱਚ ਅੱਜ ਉਸ ਵੇਲੇ ਵੱਡਾ ਵਿਵਾਦ ਹੁੰਦੇ ਹੁੰਦੇ ਟਲ ਗਿਆ, ਜਦੋਂ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਮੌਕੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਲਗਾਏ ਗਏ ਫਲੈਕਸ ਬੋਰਡ ਪਾੜ ਦਿੱਤੇ ਗਏ ਅਤੇ ਕਈ ਫਲੈਕਸ ਬੋਰਡ ਲੁਕਾ ਦਿੱਤੇ ਗਏ, ਹੋਰ ਫਲੈਕਸ ਬੋਰਡ ਉਹਨਾਂ ਦੇ ਉੱਤੇ ਲਗਾ ਕੇ। ਜਿਸ ਤੋਂ ਬਾਅਦ ਸਮਾਜ ਦੇ ਆਗੂ ਸੁਖਵਿੰਦਰ ਸਿੰਘ ਅਤੇ ਜੋਗਿੰਦਰ ਸਿੰਘ ਟਾਈਗਰ ਦੀ ਅਗਵਾਈ ਦੇ ਵਿੱਚ ਸਮਾਜ ਦੇ ਲੋਕਾਂ ਦੇ ਵੱਲੋਂ ਪਹਿਲਾਂ ਸ਼੍ਰੀ ਦੁਰਗਾ ਮੰਦਿਰ ਚੌਂਕ ਅਤੇ ਫਿਰ ਫੁਹਾਰਾ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜ਼ੀ ਕੀਤੀ ਗਈ ਤੇ ਜਦੋਂ ਇਸ ਰੋਸ ਪ੍ਰਦਰਸ਼ਨ ਦੀ ਸੂਚਨਾ ਇਲਾਕੇ ਦੀ ਪੁਲਿਸ ਨੂੰ ਮਿਲੀ ਤਾਂ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਵਾਇਆ ਗਿਆ।
ਦੇਖੋ, ਬੜੀ ਮੰਦਭਾਗੀ ਘਟਨਾ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਜਦ ਵੀ ਬਾਬਾ ਸਾਹਿਬ ਅੰਬੇਦਕਰ ਦੇ ਵਿਸ਼ੇ 'ਚ ਕੋਈ ਵੀ ਕੰਮ ਹੁੰਦਾ, ਉਸ 'ਚ ਜਿਹੜੀ ਮਨੂਵਾਦੀ ਤਾਕਤ ਆ, ਪਤਾ ਨਹੀਂ ਉਹਨਾਂ ਨੂੰ ਕਿਆ ਦੁੱਖ ਤਕਲੀਫ ਹੈ, ਉਹ ਜਿਹੜੇ ਅੰਬੇਦਕਰ ਸਾਹਿਬ ਦੇ ਬੋਰਡ ਆ ਜਿਹੜੇ ਉਹ ਪਾੜੇ ਜਾਂਦੇ ਆ। ਤੇ ਹੁਣ ਪਿਛਲੇ ਸਾਡੇ ਟਾਈਗਰ ਪ੍ਰਧਾਨ ਜੀ ਦੇ ਜਿਹੜੇ ਅੰਬੇਦਕਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਹੈ ਤੇ ਮੈਂ ਉਸ ਕਲੱਬ ਦਾ ਵਾਈਸ ਚੇਅਰਮੈਨ ਹਾਂ, ਸਾਡੇ ਪੂਰੇ ਰਾਜਪੁਰੇ ਦੇ ਵਿੱਚ ਘੱਟੋ ਘੱਟ ਵੀਹ ਬੋਰਡ ਲੱਗੇ ਹੋਏ ਸੀਗੇ, ਜਿਹਦੇ ਵਿੱਚੋਂ ਘੱਟੋ ਘੱਟ ਅੱਠ ਨੌ ਬੋਰਡ ਆ ਜਿਹੜੇ ਸਾਡੇ ਫਾੜੇ ਗਏ ਆ। ਤੇ ਇਹ ਇੱਥੇ ਆ ਕੇ ਅਸੀਂ ਚੌਂਕ ਤੇ ਸਵੇਰੇ ਸਾਨੂੰ ਪਤਾ ਲੱਗਿਆ ਤੇ ਇੱਕ ਮਾਡਰਨ ਲੈਬੋਰਟਰੀ ਵਾਲਾ ਕੋਈ ਉਹਨੇ ਸਾਡੇ ਬੋਰਡ ਦੇ ਉੱਪਰ ਬੋਰਡ ਲਾਇਆ ਹੋਇਆ ਤੇ ਸਾਨੂੰ ਪੂਰਾ ਹੀ ਜਿਹੜੀ ਸ਼ੰਕਾ ਹੈ ਕਿ ਜਿਹੜੇ ਬਾਕੀ ਬੋਰਡ ਵੀ ਪਟੇ ਆ, ਕਿ ਹੋ ਸਕਦਾ ਹੈ ਮਾਡਰਨ ਜਿਹੜਾ ਲੈਬੋਰਟਰੀ ਵਾਲਾ ਇਹਨਾਂ ਦੇ ਹੀ ਹੱਥ ਹੋਏ। ਤੇ ਅੱਜ ਅਸੀਂ ਇੱਥੇ ਆ ਕੇ ਉਹਨਾਂ ਦਾ ਬੋਰਡ ਤਾਰਤਾ ਤੇ ਚੇਤਾਵਨੀ ਵੀ ਦਿੰਦੇ ਆ ਬਾਕੀ ਜਿੰਨੇ ਵੀ ਬੰਦੇ ਆ ਕਿ ਅਗਰ ਸਾਡੇ ਬੋਰਡ ਕੋਈ ਵੀ ਵਾਲਮੀਕੀ ਮਹਾਰਾਜ ਦੇ, ਰਵਿਦਾਸ ਜੀ ਦੇ ਜਾਂ ਅੰਬੇਦਕਰ ਸਾਹਿਬ ਦੇ ਲੱਗੇ ਹੋਣ, ਕਿਰਪਾ ਕਰਕੇ ਸ਼ਹਿਰ ਦੇ ਮਾਹੌਲ ਨੂੰ ਨਾ ਖਰਾਬ ਕਰੋ। ਅਗਰ ਸਾਡੀ ਡੇਟ ਦਾ ਪ੍ਰੋਗਰਾਮ ਕੋਈ ਰਹਿੰਦਾ ਹੁੰਦਾ, ਉਸ 'ਚ ਤੁਸੀਂ ਉਹਦੇ ਬੋਰਡਾਂ ਦੇ ਉੱਪਰ ਨਾ ਬੋਰਡ ਲਾਓ। ਅਗਰ ਕੋਈ ਬੋਰਡ ਹੁਣ ਦੁਬਾਰੇ ਵੀ ਲਾਏਗਾ, ਫਿਰ ਉਹਦਾ ਜਿਹੜਾ ਜ਼ਿੰਮੇਵਾਰ ਉਹ ਹੋਏਗਾ ਤੇ ਰਾਜਪੁਰੇ ਦਾ ਸ਼ਹਿਰ ਦਾ ਮਾਹੌਲ ਜੋ ਖਰਾਬ ਹੋਏਗਾ, ਉਹਦਾ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਏਗਾ।
ਪੁਲਿਸ ਆਈ ਹੈ ਉਰੇ? ਪੁਲਿਸ ਨੂੰ ਕੰਪਲੇਂਟ ਲਿਖਾਈ ਤੁਸੀਂ?
ਦੇਖੋ, ਪੁਲਿਸ ਨੂੰ ਅਸੀਂ ਵਰਬਲੀ ਇਨਫੋਰਮ ਕਰਤਾ ਸੀਗਾ ਐਸਐਚਓ ਸਾਹਿਬ ਨੂੰ ਤੇ ਉਹਨਾਂ ਦਾ ਪੂਰਾ ਆਸ਼ਵਾਸਨ ਹੈ।
ਐਸਐਚਓ ਨੂੰ।
ਬਾਕੀ ਅਸੀਂ ਲੈਟਰ ਪੈਡ ਤੇ ਆਪਣੇ ਲਿਖ ਕੇ ਹੁਣ ਦੇਣ ਜਾ ਰਹੇ ਹਾਂ ਪ੍ਰਸ਼ਾਸਨ ਨੂੰ। ਤੇ ਜਿਹੜਾ ਸਾਡਾ ਮੇਨ ਗੱਲ ਸੀਗੀ ਕਿ ਇਸ ਤਰ੍ਹਾਂ ਸਾਡੇ ਨਾਲ ਜਿਹੜਾ ਵਿਤਕਰਾ ਬਾਰ-ਬਾਰ ਹੋ ਰਿਹਾ, ਇਹ ਵਿਤਕਰਾ ਅਸੀਂ ਹੁਣ ਝੱਲਾਂਗੇ ਨਹੀਂ। ਬਹੁਤ ਹੋ ਗਏ ਆ ਜਿਹੜਾ ਸ਼ਾਂਤ ਰਹਿਣ ਦੀ ਗੱਲਾਂ। ਹੁਣ ਅਗਰ ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਹੋਏਗੀ, ਉਹਦਾ ਜਵਾਬ ਉਸ ਤਰ੍ਹਾਂ ਹੀ ਮਿਲੇਗਾ।
ਹੁਣ ਤੁਸੀਂ ਚੇਤਾਵਨੀ ਦਿੱਤੀ ਹੈ ਕਿ ਕਾਰਵਾਈ ਕਰਾ ਰਹੇ ਹੋ ਮਾਡਰਨ ਲੈਬੋਰਟਰੀ?
ਬਿਲਕੁਲ, ਅਸੀਂ ਚੇਤਾਵਨੀ ਵੀ ਦੇਤੀ ਹੈ, ਬੋਰਡ ਤਾਰ ਵੀ ਦਿੱਤਾ ਤੇ ਅਸੀਂ ਕਾਰਵਾਈ, ਲਿਖਤੀ ਕਾਰਵਾਈ ਹੈ, ਲੈਟਰ ਪੈਡ ਤੇ ਦੇਣ ਜਾ ਰਹੇ ਹਾਂ।
ਤੇ ਇੱਕ ਤੁਸੀਂ ਦੱਸ ਰਹੇ ਸੀਗੇ ਵੀ ਅਹ, ਫੁਆਰਾ ਚੌਕ ਤੇ ਵੀ ਬੋਰਡ ਫਟੇ ਆ।
ਫੁਆਰਾ ਚੌਂਕ ਤੇ ਪਟਿਆ ਹੋਇਆ ਬੋਰਡ, ਤੁਸੀਂ ਵੀ ਜਾ ਕੇ ਵੀਡੀਓ ਅਸੀਂ ਤੁਹਾਨੂੰ ਭੇਜ ਦੇਂਗੇ, ਤੁਸੀਂ ਵੀ ਜਾ ਕੇ ਦੇਖ ਲਓ। ਉਸ ਤੋਂ ਇਲਾਵਾ ਪੰਜ ਬੋਰਡ ਹੋਰ, ਇੱਕ ਟਕਾਂਸੂ ਤੇ ਪੰਜ ਬੋਰਡ ਹੋਰ ਜਿਹੜੇ ਸਾਡੇ ਬਾਬਾ ਮੋੜ ਤੇ ਪੰਜ ਬੋਰਡ ਹੋਰ ਸਾਡੇ ਆ, ਜਿਹੜੇ ਮਤਲਬ ਇੱਕ ਜਿਵੇਂ ਨਿਸ਼ਾਨੀ ਲਾ ਕੇ ਚਿੰਨ੍ਹਿਤ ਕਰਕੇ ਕਿ ਬਾਬਾ ਸਾਹਿਬ ਦੀ ਜਿਹੜੀ ਹੈ ਫੋਟੋਆਂ ਪਾੜੀ ਜਾਣ ਤੇ ਇੱਕ ਸਾਨੂੰ ਬਾਬਾ ਸਾਹਿਬ ਦੇ ਅਨੁਯਾਈਆਂ ਨੂੰ ਤੰਗ ਕੀਤਾ ਜਾ ਰਿਹਾ ਇੱਥੇ।
ਬਾਬੇ ਮੋੜ ਤੇ, ਬਾਬੇ ਮੋੜ। ਮੈਂ ਤਾਂ ਅੱਜ ਪਹਿਲਾਂ ਤਾਂ ਮੇਰੇ ਨਾਲ ਡਾਕਟਰ ਭੀਮ ਰਾਓ ਵੈਲਫੇਅਰ ਕਮੇਟੀ ਦੀ ਹੈ, ਅੱਜ ਸਾਡੀ ਕੁਦਰਤੀ ਮੀਟਿੰਗ ਹੋ ਰਹੀ ਸੀ ਕਿ ਉਹ ਬਾਰਾਂ ਤਰੀਕ ਦਾ ਸਾਡਾ ਪ੍ਰੋਗਰਾਮ ਸੀ, ਚੌਦਾਂ ਦਾ ਵੀ ਹੈ, ਤੇ ਸਾਨੂੰ ਉੱਥੋਂ ਸੁਨੇਹਾ ਮੀਟਿੰਗ 'ਚ ਲੱਗਿਆ ਵੀ ਤੁਹਾਡੇ ਬੋਰਡ ਤੇ ਦੁਰਗਾ ਮੰਦਿਰ ਤੇ ਕਿਸੇ ਲੈਬੋਰਟਰੀ ਵਾਲੇ ਲੈਬ ਵਾਲੇ ਨੇ ਉੱਥੇ ਬੋਰਡ ਤੇ ਬੋਰਡ ਲਾਤਾ। ਅਸੀਂ ਮੇਨ ਬੰਦੇ ਕਿਹੜੇ ਕਮੇਟੀ ਦੇ ਪੰਦਰਾਂ ਵੀਹ ਮੈਂਬਰ ਦੇ ਪੰਜਾਬ ਕਮੇਟੀ ਦੇ ਇੱਥੇ ਪਹੁੰਚੇ ਆ। ਉਰੇ ਜਾ ਕੇ ਅਸੀਂ ਦੇਖਿਆ ਸਾਡੇ ਬੋਰਡ ਤੇ ਬੋਰਡ ਚੱਲ ਗਏ। ਚੌਦਾਂ ਤਰੀਕ ਦਾ ਤੇ ਬਾਰਾਂ ਤਰੀਕ ਦਾ ਕੱਲ੍ਹ ਦਾ ਪ੍ਰੋਗਰਾਮ ਸੀ ਹੈ। ਉਹ ਦੇਖਿਆ ਨਾ ਬੋਰਡ ਤੇ ਬੋਰਡ ਲਾਇਆ ਹੋਇਆ। ਅਸੀਂ ਐਸ ਐਚ ਓ ਨੂੰ ਇਤਲਾਹ ਦਿੱਤੀ ਹੈ, ਉਹਨਾਂ ਨੇ ਆਪਣੇ ਦੋ ਚਾਰ ਮੁਲਾਜ਼ਮ ਭੇਜ ਕੇ ਬੋਰਡ ਤਰਾਤਾ, ਉਹਨਾਂ ਦੀ ਹਾਜ਼ਰੀ 'ਚ ਬੋਰਡ ਤਾਰਤਾ। ਇਹ ਗੱਲ ਇੱਕ ਹੈ, ਫੁਆਰਾ ਚੌਕ ਤੇ ਕਿਤੇ ਸਾਡਾ ਬਾਬਾ ਸਾਹਿਬ ਦਾ ਕੱਲ੍ਹ ਦਾ ਪ੍ਰੋਗਰਾਮ ਹੈ, ਉਹ ਉੱਥੇ ਜਾ ਕੇ ਦੇਖੋ ਹੋਰ ਵੀ ਬੋਰਡ ਲੱਗੇ ਹੋਈਆਂ, ਲੀਰਾਂ ਤੇ ਲੀਰਾਂ ਕਰੀ ਪਈਆਂ ਬੋਰਡ ਦੀਆਂ। ਤੇ ਉੱਥੇ ਪਿੱਛੇ ਵੀ ਸਾਡੀ ਮੂਰਤੀ ਨੂੰ ਭੰਗ ਕੀਤਾ, ਤੋੜ ਦਿੱਤਾ ਸੀ ਪਿੱਛੇ ਵੀ ਹੈ। ਅਸੀਂ ਤੀਜੀ ਵਾਰ ਮੂਰਤੀ ਰਖਾਈ ਹੈ। ਪ੍ਰਸ਼ਾਸਨ ਨੇ, ਉਰੇ ਦੇ ਏਰੀਏ ਨੇ, ਐਮ ਐਲ ਏ ਨੇ, ਉਰੇ ਈਓ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਸਿਟੀ ਇੱਕ ਕੈਮਰੇ ਲਾਤੇ ਆ, ਕੋਈ ਹਰਕਤ ਨਹੀਂ ਹੋਊਗੀ। ਅੱਜ ਉੱਥੇ ਜਾ ਕੇ ਦੇਖੋ ਉਹਨਾਂ ਦੀ ਹਾਜ਼ਰੀ 'ਚ ਸਾਡੇ ਬੋਰਡ ਪਾੜੇ ਹੋਏ ਆ, ਕਿਹੜੇ ਦੂਜੀ ਧਿਰਾਂ ਦੇ ਬੋਰਡ ਲੱਗੇ ਹੋਏ ਆ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪੋਇਆ।
ਟਾਈਗਰ ਜੀ, ਇਸ ਬਾਰੇ ਲੈਬ ਦੇ ਮਾਲਕ ਨਾਲ ਗੱਲ ਹੋਈ ਹੈ ਕੋਈ?
ਮੈਂ ਇੱਕ ਮਿੰਟ, ਅਸੀਂ ਨਹੀਂ ਕਰੀ, ਅਸੀਂ ਤਾਂ ਸਾਰੇ ਮੀਡੀਆ ਕੋਲ ਬੋਲ ਰਹੇ ਹਾਂ।
ਨਹੀਂ, ਤੁਸੀਂ ਧਿਰ ਦੀ ਗੱਲ ਕਰ ਰਹੇ ਹੋ, ਧਿਰ ਦੀ ਗੱਲ ਕਰ ਰਹੇ ਹੋ, ਧਿਰ ਦੇ ਵਿੱਚ ਤੁਹਾਡਾ ਕਿਹਦੇ ਵੱਲ ਇਸ਼ਾਰਾ ਹੈ?
ਹਾਂਜੀ
ਕਿਆ ਤੁਸੀਂ ਧਿਰ ਦੀ ਗੱਲ
ਬਈ, ਅਸੀਂ ਤਾਂ ਇਹੀ ਕਹਾਂਗੇ ਕਿਹੜੇ ਬੰਦੇ ਨੇ ਬੋਰਡ ਤੇ ਬੋਰਡ ਲੱਗ ਸਕਦਾ, ਪ੍ਰੋਗਰਾਮ ਲੱਗਦਾ, ਉੱਥੇ ਕੈਮਰਾ ਲੱਗਿਆ ਹੋਇਆ, ਉਹ ਚੈੱਕ ਕੀਤਾ ਜਾਵੇ, ਕਿਹੜੇ ਦੋਸ਼ੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਕੱਲ੍ਹ ਨੂੰ ਮੂਰਤੀ ਨੂੰ ਵੀ ਖੰਡਨ ਕਰ ਸਕਦੇ ਆ।
ਦੇਖੋ, ਹੁਣੇ ਹੁਣੇ ਤਾਂ ਪਤਾ ਲੱਗਿਆ ਜੀ ਵੀ ਇਸ ਸਬੰਧ ਦੇ ਵਿੱਚ ਬੋਰਡ ਲਾਇਆ ਗਿਆ ਹੈ ਸ਼੍ਰੀ ਅੰਬੇਦਕਰ ਜੀ ਦੇ ਪੋਸਟ ਪੋਸਟਰ ਦੇ ਉੱਤੇ, ਤੇ ਇਹਨਾਂ ਨੂੰ ਕਿਹਾ ਵੀ ਸਾਨੂੰ ਲਿਖਤੀ ਦਿਓ, ਕਾਰਵਾਈ ਕਰਦੇ ਨੇ ਆ ਜੀ, ਜਿਸ ਦਾ ਵੀ ਹੈਗਾ, ਜੋ ਵੀ ਲੱਗਿਆ ਕਿਸੇ ਦਾ।
ਇਹ ਜਿਵੇਂ ਇਹਨਾਂ ਨੂੰ ਸ਼ੱਕ ਹੈ ਜੀ ਮਾਡਰਨ ਲੈਬੋਰਟਰੀ ਵਾਲਾ ਹੈ ਕੋਈ, ਉਹਨੇ ਸ਼ਰਾਰਤ ਕਰੀ ਹੈ ਤੇ ਬੋਰਡ ਪਾੜਨ ਦੀ ਵੀ ਗੱਲ ਕੀਤੀ ਜਾ ਰਹੀ ਹੈ, ਸਰ ਕੀ ਕਾਰਵਾਈ ਕਰੋਗੇ?
ਦੇਖੋ, ਜੋ ਕਾਨੂੰਨ ਦੇ ਅਨੁਸਾਰ ਕਾਰਵਾਈ ਬਣਦੀ ਕਾਰਵਾਈ ਕਰਾਂਗੇ ਜੀ। ਜਿਸ ਦਾ ਵੀ ਲੱਗਿਆ ਇਹ ਗਲਤ ਲਾਇਆ ਗਿਆ ਤਾਂ ਇਸ ਦੇ ਮੁਤਾਬਕ ਕਾਰਵਾਈ ਕਰਾਂਗੇ ਜੀ ਅਸੀਂ।